ਮਾਮਲਾ ਬੀਤੇ ਦਿਨੀ ਕੁਲਦੀਪ ਇਲੈਕਟ੍ਰੀਸ਼ਨ ਦੀ ਗੰਗਾ ਇੰਟਰਨੈਸ਼ਨਲ ਸਕੂਲ ਦੀ ਬੱਸ ਨਾਲ ਮੌਤ ਹੋਣ ਦਾ ਪ੍ਰਸ਼ਾਸਨ ਵੱਲੋਂ ਸਕੂਲ ਮੈਨੇਜਮੈਂਟ ਦੀ ਬੱਸ ਅਤੇ ਡਰਾਈਵਰ ਤੇ ਕੋਈ ਵੀ ਕਾਰਵਾਈ ਨਾ ਕਰਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅੱਜ ਖਨੌਰੀ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਕਿਸਾਨ ਯੂਨੀਅਨ ਦੇ ਆਗੂ ਨੇ ਕਿਹਾ ਕਿ ਇਕੱਤੀ ਜਨਵਰੀ ਤੱਕ ਦਾ ਡੀਐਸਪੀ ਪਾਤੜਾਂ ਨੂੰ ਮੈਮੋਰੰਡਮ ਦਿੱਤਾ, ਜੇਕਰ ਇਕੱਤੀ ਜਨਵਰੀ ਤੱਕ ਕੋਈ ਵੀ ਹੱਲ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਦੋ ਫਰਵਰੀ ਤੋਂ ਦਿਨ ਰਾਤ ਦਾ ਗੰਗਾ ਇੰਟਰਨੈਸ਼ਨਲ ਸਕੂਲ ਅੱਗੇ ਧਰਨਾ ਜਾਰੀ ਰਹੇਗਾ।
ਕੀ ਨਾਮ ਹੈ ਜੀ ਤੁਹਾਡਾ?
ਹਰਭਜਨ ਸਿੰਘ ਜੀ ਧੂੜ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ ਜੀ।
ਕੀ ਜਿਹੜਾ ਅੱਜ ਤੁਸੀਂ ਇਹ ਰੋਸ ਮਾਰਚ ਕੱਢ ਰਹੇ ਹੋ, ਇਹਦਾ ਕੀ ਕਾਰਨ ਸੀਗਾ ਇਹਦੇ ਬਾਰੇ?
ਅੱਜ ਦਾ ਇਹ ਜੋ ਰੋਸ ਮਾਰਚ ਕਰ ਰਹੇ ਹਾਂ, ਨਵੰਬਰ ਦੇ ਵਿੱਚ ਸਾਡੇ ਕੁਲਦੀਪ ਸਿੰਘ ਤੇਈਪੁਰ ਦਾ ਜੋ ਇੱਕ ਦੁਕਾਨ ਤੇ ਆਪਣੇ ਦੁਕਾਨਦਾਰ ਚਲਾ ਸੀ, ਇਲੈਕਟ੍ਰੀਸ਼ਨ ਦੀ ਦੁਕਾਨ ਕਰ ਰਿਹਾ ਸੀ, ਉਹਦੇ ਉੱਤੇ ਸਕੂਲ ਦੀ ਬੱਸ ਗਈ ਕੰਮ ਕਰਾਉਣ ਵਾਸਤੇ ਕੰਮ ਕਰਾਉਣ ਵਾਸਤੇ ਗਈ, ਉਹਦੇ ਉੱਤੇ ਬੱਸ ਚੜ੍ਹ ਗਈ, ਜਿਸ ਕਰਕੇ ਉਹਦੀ ਮੌਤ ਹੋ ਗਈ। ਇੱਥੋਂ ਦਾ ਸਕੂਲ ਹੈ ਜਿਹੜਾ, ਉਹਦੇ ਤੱਕ ਕੋਈ ਹਮਦਰਦੀ ਨਹੀਂ ਉਹਨੇ ਪ੍ਰਗਟਾਈ, ਕੋਈ ਹਾਅ ਦਾ ਨਾਰਾ ਨਹੀਂ ਮਾਰਿਆ, ਉਹਦੇ ਭੋਗ ਤੱਕ ਨਹੀਂ ਗਏ ਹੈਗੇ। ਦੇਖੋ, ਉਹ ਗਰੀਬ ਪਰਿਵਾਰ ਹੈ, ਉਹਦੇ ਦੋ ਤਿੰਨ ਬੱਚੇ ਨੇ, ਉਹ ਛੋਟੀ ਉਮਰ ਸੀ ਅਜੇ, ਉਹਨੂੰ ਕੋਈ ਸਹਾਰਾ ਨਹੀਂ ਹੈਗਾ। ਸਾਡੇ ਤੱਕ ਪਹੁੰਚ ਕੀਤੀ। ਅਸੀਂ ਛੱਬੀ ਨਵੰਬਰ ਨੂੰ ਇੱਥੋਂ ਦੇ ਪ੍ਰਸ਼ਾਸਨ, ਐਸਡੀਐਮ ਪਾਤੜਾਂ ਤੇ ਡਿਪਟੀ ਸਾਹਿਬ ਪਾਤੜਾਂ ਨੂੰ ਅਸੀਂ ਮਿਲੇ, ਉਹਨਾਂ ਨੂੰ ਮੈਮੋਰੰਡਮ ਦਿੱਤਾ ਕਿ ਇਸ ਗਰੀਬ ਪਰਿਵਾਰ ਨੂੰ ਇਸ ਸਕੂਲ ਤੋਂ ਇਨਸਾਫ ਦਿਵਾਇਆ ਜਾ ਜਾ ਸਕੇ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਅੱਗੇ ਬਤੀਤ ਕਰ ਸਕਣ। ਪਰ ਇੱਥੋਂ ਦੇ ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ ਹੈਗੀ। ਅਸੀਂ ਨੇ ਫੇਰ ਇਕੱਤੀ ਤੱਕ ਤੱਕ ਦਾ ਉਹਨਾਂ ਨੂੰ ਮੈਮੋਰੰਡਮ ਦਿੱਤਾ ਵੀ ਇਕੱਤੀ ਤੱਕ ਅਸੀਂ ਉਡੀਕਦੇ ਨਹੀਂ, ਫਿਰ ਉਸ ਤੋਂ ਬਾਅਦ ਧਰਨਾ ਰੱਖਾਂਗੇ। ਪਿਛਲੀ ਫਿਰ ਨੌ ਤਰੀਕ ਨੂੰ ਅਸੀਂ ਝੰਡਾ ਮਾਰਚ ਕਰਨਾ ਸੀ ਤੇ ਬਾਰਾਂ ਤਰੀਕ ਨੂੰ ਸਕੂਲ ਅੱਗੇ ਧਰਨਾ ਲਾਉਣਾ ਸੀ। ਉਹ ਛੁੱਟੀ ਆਉਣ ਕਰਕੇ, ਠੰਡ ਹੋਣ ਕਰਕੇ ਉਹ ਅੱਗੇ ਪੈ ਗਿਆ। ਹੁਣ ਅਸੀਂ ਦੋ ਤਰੀਕ ਨੂੰ ਇਹ ਸਕੂਲ ਅੱਗੇ ਧਰਨਾ ਲਾਉਣ ਜਾ ਰਹੇ ਹਾਂ। ਇਸ ਬ- ਗਰੀਬ ਪਰਿਵਾਰ ਨੂੰ ਜਦੋਂ ਤੱਕ ਜਿਹਦਾ ਅੱਜ ਘਰ ਦਾ ਚਿਰਾਗ ਬੁਝ ਗਿਆ, ਉਹਨੂੰ ਇਨਸਾਫ ਦਿਵਾਉਣ ਦੀ ਖਾਤਰ ਅਸੀਂ ਇੱਥੇ ਧਰਨਾ ਜਾਰੀ ਰੱਖਾਂਗੇ।
ਪ੍ਰਧਾਨ ਜੀ, ਜਿਹੜਾ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ, ਕੀ ਮਕਸਦ ਹੈ, ਕਿਉਂ ਕੱਢ ਰਹੇ ਹੋ?
ਮੈਂ ਸੁਖਦੇਵ ਸਿੰਘ ਹਰਿਆਊ, ਬਲਾਕ ਪ੍ਰਧਾਨ ਪਾਤੜਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ punjab। ਇਹ ਜਿਹੜਾ ਕੇਸ ਸੀਗਾ, ਇਹ ਕ- ਤਕਰੀਬਨ ਦੋ ਮਹੀਨੇ ਹੋ ਚੁੱਕੇ ਨੇ। ਗੰਗਾ ਇੰਟਰਨੈਸ਼ਨਲ ਸਕੂਲ ਦੇ ਬੱਸ ਦੇ ਨਾਲ ਉਸ ਕੁਲਦੀਪ ਸਿੰਘ ਨੌਜਵਾਨ ਦੀ ਮੌਤ ਹੋ ਗਈ ਹੈ, ਹੋ ਗਈ ਸੀ ਤੇ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਇਹਨਾਂ ਨੇ ਪਹੁੰਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੱਕ ਕੀਤੀ, ਜੋ ਕਿ ਅਸੀਂ ਪ੍ਰੋਗਰਾਮ ਲਿਖਿਆ ਸੀਗਾ ਪਿਛਲੀ ਬਾਰਾਂ ਤਰੀਕ ਨੂੰ ਧਰਨਾ ਲਾਉਣ ਦਾ, ਤੇ ਕੁਝ ਸਕੂਲ ਦੀਆਂ ਛੁੱਟੀਆਂ ਹੋਣ ਕਰਕੇ ਉਹਨੂੰ ਮੁਲਤਵੀ ਕਰ ਕੀਤਾ ਗਿਆ ਸੀਗਾ। ਤੇ ਅਸੀਂ ਹੁਣ ਆਉਣ ਵਾਲੀ ਦੋ ਤਰੀਕ ਨੂੰ ਗੰਗਾ ਇੰਟਰਨੈਸ਼ਨਲ ਸਕੂਲ ਦੇ ਅੱਗੇ ਬਹੁਤ ਵੱਡਾ ਧਰਨਾ ਲਾ ਰਹੇ ਹਾਂ। ਜਿੰਨਾ ਚਿਰ ਉਹ ਕੁਲਦੀਪ ਸਿੰਘ ਨੂੰ ਇਨਸਾਫ ਨਹੀਂ ਮਿਲਦਾ, ਸਾਡਾ ਇਹ ਧਰਨਾ ਜਿਹੜਾ ਉਹ ਦਿਨ ਰਾਤ ਜਾਰੀ ਰਹੇ।
ਜਿਹੜਾ ਤੁਸੀਂ ਝੂਠੇ ਪਰਚੇ ਦਾ ਕਿਹਾ ਸੀ, ਇਹ ਕੀ ਮੈਟਰ ਹੈ? ਕਿਹਦੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ?
ਉਹ ਪ੍ਰਸ਼ਾਸਨ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਸੀ, ਉਹਦੇ ਵਿੱਚ ਅਣਪਛਾਤੀ ਬੱਸ ਤੇ ਅਣਪਛਾਤਾ ਡਰਾਈਵਰ ਪਾਇਆ ਸੀ। ਉਹ ਜਦੋਂ ਅਸੀਂ ਪਿਛਲਾ ਰੋਡ ਮਾਰਚ ਕਰਨ ਦੇ ਕੀਤੀ ਸੀ, ਉਹਨਾਂ ਨੇ ਫਿਰ ਉਹਦੇ ਭਰਾ ਨੂੰ ਬੁਲਾ ਕੇ, ਕੁਲਦੀਪ ਦੇ ਭਰਾ ਨੂੰ ਬੁਲਾ ਬੁਲਾ ਕੇ ਫਿਰ ਉਹ ਬੱਸ ਦਾ ਨਾਂ ਤੇ ਉਹ ਡਰਾਈਵਰ ਦਾ ਨਾਂ ਵਿੱਚ ਪਾਇਆ।
ਕਿਹੜੇ ਥਾਣੇ 'ਚ ਇਹ ਮੁਕੱਦਮਾ ਦਰਜ ਹੋਇਆ ਸੀਗਾ?
ਇਹ ਖਨੌਰੀ, ਖਨੌਰੀ ਜੀ।
ਅਗਲੀ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਇਹੀ ਆਈ ਵੀ ਜਿੰਨਾ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਇਹ ਧਰਨਾ ਹੈ ਉਹ ਜਾਰੀ ਰਹੇਗਾ।
ਜੀ।
ਦਿਨ ਰਾਤ ਦਾ ਧਰਨਾ ਲਾਵਾਂਗੇ ਅਸੀਂ ਤੇ ਉਹ ਕੁਲਦੀਪ ਨੂੰ ਇਹ ਇਨਸਾਫ ਦਵਾ ਕੇ ਰਹਾਂਗੇ।
ਕਿੰਨੀ ਤਰੀਕ ਨੂੰ ਜਿਹੜਾ ਧਰਨਾ ਸਕੂਲ ਦੇ ਅੱਗੇ ਜਿਹੜਾ?
ਦੋ ਦੋ ਤਰੀਕ ਨੂੰ ਧਰਨਾ ਸ਼ੁਰੂ ਕੀਤਾ, ਦਿਨ ਰਾਤ ਦਾ ਧਰਨਾ ਚੱਲੇਗਾ ਜੀ। ਜਿੰਨਾ ਚਿਰ ਦੋ ਫਰਵਰੀ ਨੂੰ ਜੀ, ਹਾਂਜੀ, ਦੋ ਫਰਵਰੀ ਨੂੰ ਇਹ ਧਰਨਾ ਲੱਗੇਗਾ, ਦਿਨ ਰਾਤ ਦਾ ਧਰਨਾ ਲੱਗੇਗਾ।
ਦੋ ਫਰਵਰੀ ਨੂੰ ਜਿਹੜੀ ਹੁਣ।
ਤੁਹਾਡੇ ਨਾਲ ਇਹ ਇਲਾਕੇ ਦੇ ਜਿੰਨੇ ਪਿੰਡ ਨੇ ਸਾਰੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਉਸ ਅਸੀਂ ਕੁਲਦੀਪ ਸਿੰਘ ਨੂੰ ਇਨਸਾਫ ਦਵਾ ਸਕਾਂਗੇ।